ਪੰਜਾਬ ਦਾ ਇੱਕ ਅਜਿਹਾ ਪਿੰਡ ਦਿਖਾਵਾਂਗੇ ਜਿਹੜਾ ਹੁਣ ਉੱਜੜ ਚੁੱਕਿਆ ਹੈ। ਸਾਹਿਲ, ਇਹ ਕਿਹਨਾਂ ਦਾ ਘਰ ਹੈਗਾ ਔਰ ਇਦਾਂ ਦੇ ਹਾਲਾਤ ਕਿਵੇਂ ਬਣੇ ਆ?
ਤਾਂ ਦੇਖ ਲਓ ਹਾਲਾਤ ਆਪਣੇ, ਕਿਉਂਕਿ ਕੋਈ ਸਫਾਈ ਨਹੀਂ ਹੋ ਰਹੀ, ਨਹੀਂ ਤਾਂ ਇਹ ਚਮਕਦਾ ਸੀ।
ਹੂੰ ਹੂੰ ਇਸ ਪਿੰਡ 'ਚ ਰੌਣਕ ਕਿੰਨੀ ਹੁੰਦੀ ਸੀ?
ਰੌਣਕ ਤਾਂ ਵਾਹਵਾ ਸੀਗੀ ਪਹਿਲਾਂ।
ਹਾਂ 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 ਅੱਛਾ।
ਆਹ ਜਿਹੜਾ ਹੈ ਨਾ ਏਰੀਆ, ਇੱਥੇ ਇਹਨਾਂ ਦਾ ਘਰ ਹੁੰਦਾ ਸੀ। ਹੁਣ ਦੇਖ ਦੇਖ ਸਕਦੇ ਹੋ ਤੁਸੀਂ, ਇੱਥੇ ਬੂਟੀ ਹੋ ਚੁੱਕੀ ਹੈ। ਇਹ ਬਾਘ ਇੱਧਰੋਂ ਆਇਆ, ਪਤਾ ਨਹੀਂ ਕਿੱਧਰੋਂ ਆਇਆ ਬਾਘ।
ਹੂੰ
ਦਰਅਸਲ ਇੱਥੇ ਆਇਆ ਤਾਂ ਕੁੱਤੇ ਨੂੰ ਉਹਨਾਂ ਫੜਨ ਦੀ ਕੋਸ਼ਿਸ਼ ਕੀਤੀ।
ਇੱਥੇ ਘਰ ਤੁਸੀਂ ਕੋਲੇ ਦਿਖੇ, ਥ- ਇੱਥੇ ਤਾਂ ਲਾ ਕੇ ਥੱਲੇ ਤਾਂ ਇੱਕ ਘਰ ਹੀ ਘਰ ਦਿਖੇ ਦਿਖੇ ਬੱਟੇ ਬੁੱਟੇ ਪਏ।
ਹੂੰ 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 ਹਾਂ।
ਠੀਕ ਹੈ, ਹੁਣ ਤਾਂ ਦੋ ਤਿੰਨ ਹੀ ਆ, ਬਾਕੀ ਢਹਿ ਢੂ ਗਏ ਆ।
ਅੱਜ ਤੁਹਾਨੂੰ ਪੰਜਾਬ ਦਾ ਇੱਕ ਅਜਿਹਾ ਪਿੰਡ ਦਿਖਾਵਾਂਗੇ ਜਿਹੜਾ ਹੁਣ ਉੱਜੜ ਚੁੱਕਿਆ ਹੈ। ਘਰਾਂ ਨੂੰ ਤਾਲੇ ਲਗਾ ਕੇ ਸਹੂਲਤਾਂ ਨੂੰ ਤਰਸਦੇ ਲੋਕ ਹੁਣ ਪਿੰਡ ਤੋਂ ਪ੍ਰਵਾਸ ਕਰ ਚੁੱਕੇ ਨੇ। ਇਹ ਸੰਨਾਟਾ ਇਸੇ ਕਰਕੇ ਹੈ ਕਿਉਂਕਿ ਇਹਨਾਂ ਹੀ ਵਿਹੜਿਆਂ ਦੇ ਵਿੱਚ ਕਦੇ ਜੀ ਹੁੰਦੇ ਸੀ ਤੇ ਜੀਆਂ ਦੇ ਨਾਲ ਚਹਿਲ ਪਹਿਲ ਹੁੰਦੀ ਸੀ, ਰੌਣਕਾਂ ਹੁੰਦੀਆਂ ਸੀ। ਪਰ ਅੱਜ ਇਸ ਘਰ ਦੇ ਹਾਲਾਤ ਪਹਿਲੀ ਤਸਵੀਰ ਤੋਂ ਤੁਸੀਂ ਦੇਖੋਗੇ ਤਾਂ ਇਸ ਪੂਰੇ ਪਿੰਡ ਦਾ ਅੰਦਾਜ਼ਾ ਲਗਾ ਸਕਦੇ ਹੋ। ਅਸੀਂ ਇਸ ਟਾਈਮ ਹੁਸ਼ਿਆਰਪੁਰ ਦੇ ਕੋਟ ਪਿੰਡ ਦੇ ਵਿੱਚ ਮੌਜੂਦ ਹਾਂ। ਕੋਟ ਪਿੰਡ ਦੇ ਇਹ ਹਾਲਾਤ ਨੇ ਜਿੱਥੇ ਕਈ ਦਹਾਕਿਆਂ ਤੋਂ ਰਹਿ ਰਹੇ ਲੋਕ ਹੁਣ ਇਸ ਪਿੰਡ ਨੂੰ ਛੱਡ ਕੇ, ਆਪਣੀ ਜਨਮ ਭੂਮੀ ਨੂੰ ਛੱਡ ਕੇ ਪਿੰਡਾਂ ਤੋਂ ਬਾਹਰ ਜਾ ਚੁੱਕੇ ਨੇ। ਕਾਰਨ ਹੈ ਸਹੂਲਤਾਂ ਦੀ ਕਮੀ, ਕਾਰਨ ਹੈ ਕਿ ਮੈਡੀਕਲ ਸਹੂਲਤ ਇੱਥੇ ਨਹੀਂ ਮਿਲ ਰਹੀ, ਕਾਰਨ ਹੈ ਇੱਥੇ ਬੱਸ ਦਾ ਕੋਈ ਸਾਧਨ ਨਹੀਂ ਹੈ, ਕਾਰਨ ਹੈ ਇੱਥੇ ਕਈ ਤਰੀਕੇ ਦੇ ਜਿਹੜੇ ਹੋਰ ਜਿਹੜੀਆਂ ਸਹੂਲਤਾਂ ਅੱਜ ਦੇਸ਼ ਦੇ ਵਿੱਚ ਦੇਣ ਦੇ ਸਰਕਾਰਾਂ ਦਾਅਵੇ ਕਰਦੀਆਂ ਨੇ, ਉਹ ਇਹਨਾਂ ਤੱਕ ਨਹੀਂ ਪਹੁੰਚੀਆਂ। ਤਾਂ ਇਹ ਇੱਕ ਘਰ ਦੀ ਤਸਵੀਰ ਹੈਗੀ ਹੈ ਔਰ ਇਸ ਤਸਵੀਰ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਘਰ ਦੇ ਹਾਲਾਤ ਅੱਜ ਕਿਸ ਤਰ੍ਹਾਂ ਦੇ ਹੋਏ ਪਏ ਨੇ।
ਐਜੂਕੇਸ਼ਨ।
ਦੇਖੋ ਆ, ਜਦੋਂ ਦਰਵਾਜ਼ੇ ਦੇ ਉੱਤੇ ਝਾਤ ਮਾਰਦੇ ਹੋ ਤਾਂ ਤਾਲਾ ਲੱਗਾ ਹੋਇਆ, welcome ਜ਼ਰੂਰ ਲਿਖਿਆ ਹੋਇਆ, ਪਰ ਸਵਾਗਤ ਕਰਨ ਦੇ ਲਈ ਅੱਜ ਇਸ ਘਰ ਦਾ ਮਾਲਕ ਇਸ ਘਰ ਦੇ ਵਿੱਚ ਮੌਜੂਦ ਨਹੀਂ ਹੈ। ਦੁਖੀ ਹੋ ਕੇ ਇਸ ਘਰ ਨੂੰ ਛੱਡ ਕੇ ਅੱਜ ਪਿੰਡ ਤੋਂ ਬਾਹਰ ਚਲਿਆ ਗਿਆ। ਤਾਂ ਕਿਹਨਾਂ ਦਾ ਇਹ ਘਰ ਹੈ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਸਾਹਿਲ ਇਸੇ ਹੀ ਪਿੰਡ ਦਾ ਇੱਕ ਨੌਜਵਾਨ ਹੈ, ਆਖਰੀ ਪਰਿਵਾਰ ਇਸ ਪਿੰਡ ਦੇ ਵਿੱਚ, ਇਸ ਮੁਹੱਲੇ ਦੇ ਵਿੱਚ ਜਿਹੜਾ ਰਹਿੰਦਾ ਹੈ, ਉਹ ਉਹਦੇ ਨਾਲ ਗੱਲਬਾਤ ਕਰਾਂਗੇ। ਤਾਂ ਕੁਝ ਸਾਹਿਲ, ਇਹ ਕਿਹਨਾਂ ਦਾ ਘਰ ਹੈਗਾ ਔਰ ਇਦਾਂ ਦੇ ਹਾਲਾਤ ਕਿਵੇਂ ਬਣੇ ਆ?
ਇਹ ਨਾਮ ਤ੍ਰਿਪਤਾ ਜੀ ਹਨ, ਜੋ ਕਿ ਰਿਸ਼ਤੇ ਵਿੱਚ ਪਿੰਡ ਦੇ ਵਿੱਚ ਭਾਬੀ ਮੇਰੇ ਲੱਗਦੇ ਨੇ।
ਹੂੰ ਹੂੰ ਅੱਛਾ ਜੀ।
ਹਾਂਜੀ, ਜਦੋਂ ਇਹਨਾਂ ਦੇ ਵੱਡੇ ਬਜ਼ੁਰਗ ਚਲ ਗਏ ਤੇ ਉਹ ਤੋਂ ਹੌਲੀ ਹੌਲੀ ਬਾਅਦ ਇਹਨਾਂ ਦੀ ਇੱਕ ਵੱਡੀ ਵਹੁਟੀ ਸੀਗੀ, ਉਹਦਾ ਉਹਨਾਂ ਦਾ ਹਸਬੈਂਡ ਕਰਦਾ ਸੀ ਹਿਮਾਚਲ 'ਚ ਕੰਮ ਡਰਾਈਵਰੀ ਦਾ, ਤੇ ਉਹਨੂੰ ਵੀ ਬੁਲਾ ਲਿਆ ਆਪਣੀ ਘਰ ਦੀ ਨੂੰ ਉੱਥੇ, ਠੀਕ ਹੈ।
ਹੂੰ ਹੂੰ ਅੱਛਾ। ਹੂੰ ਹੂੰ
ਤੇ ਜਿਹੜਾ ਦੂਜਾ ਸੀਗਾ ਉਹ ਵੀ, ਉਹ ਪਹਿਲਾਂ ਮਾਸਟਰ ਹੁੰਦਾ ਸੀ, ਜਿੱਦਾਂ ਇੱਥੇ ਆਪਣੇ ਆਂਗਣਵਾੜੀ ਸਕੂਲ ਸੀ, ਮੈਂ ਵੀ ਉਹਦੇ ਕੋਲ ਪੜ੍ਹਿਆ।
ਹੂੰ ਅੱਛਾ।
ਹਾਂਜੀ, ਮੈਨੂੰ ਸਕੂਲ ਜਾਣਾ ਪਸੰਦ ਨਹੀਂ ਸੀ ਤੇ ਮੈਨੂੰ ਉਹ ਘਰੋਂ ਆਉਂਦਾ ਸੀ ਲੈਣ।
ਹਾਂ। ਅੱਛਾ।
ਹਾਂਜੀ, ਘਰੋਂ ਮੈਨੂੰ ਚੱਕ ਕੇ ਲੈ ਕੇ ਜਾਂਦਾ ਸੀ, ਜਿੱਦਾਂ ਮੈਂ ਛੋਟਾ ਹੁੰਦਾ ਸੀ, ਰੋਂਦਾ ਸੀ ਇੱਦਾਂ, ਹੈ ਨਾ, ਤੇ ਮੈਨੂੰ ਚੱਕ ਕੇ ਲੈ ਕੇ ਜਾਂਦਾ ਸੀ, ਪੜ੍ਹਾਉਂਦੇ ਸੀ।
ਹਾਂ ਹਾਂ ਹਾਂ
ਤੇ ਪਹਿਲਾਂ ਇੱਥੇ ਪੰਜਵੀਂ ਤੱਕ ਸੀਗਾ, ਆਪਾਂ ਨੂੰ ਬੜਾ ਕੁਛ ਸੀਗਾ, ਮਤਲਬ ਪੈਦਲ ਜਾਣਾ, ਖੂਹ ਤੋਂ ਪਾਣੀ ਲਿਆਉਣਾ, ਸਭ ਕੁਛ ਸੀਗਾ।
ਹਾਂ ਹਾਂ
ਤੇ ਇੱਦਾਂ ਹੀ ਇਹਨਾਂ ਦਾ ਉਹ ਵੀ ਬ੍ਰਦਰ ਉੱਧਰ ਹੀ ਹਿਮਾਚਲ 'ਚ ਸੈੱਟ ਸੀ ਕਿਤੇ।
ਅੱਛਾ, ਇਹ ਪੰਜਾਬ ਵਾਲੇ ਹਿਮਾਚਲ ਚਲ ਚਲੇ ਗਏ ਦੁਖੀ ਹੋ ਕੇ।
ਹਾਂਜੀ, ਇਹ ਇਹੀ ਘਰ ਗਿਆ ਹਿਮਾਚਲ 'ਚ, ਇਹਨਾਂ ਦਾ ਰਿਸ਼ਤੇਦਾਰੀ ਉੱਧਰ ਜ਼ਿਆਦਾ ਸੀ, ਤਾਂ ਕਰਕੇ ਉੱਧਰ ਚਲ ਗਿਆ।
ਹੂੰ। ਅੱਛਾ।
ਤਾਂ ਕੰਮਬਾਰ ਵੀ ਉੱਧਰ, ਕਾਰੋਬਾਰ ਵੀ ਉੱਧਰ ਹੀ ਕਰਦੇ ਸੀ, ਤਾਂ ਕਰਕੇ।
ਹੂੰ।
ਤਾਂ
ਇਹ ਕਿੰਨੀ ਕੁ ਦੇਰ ਹੋ ਗਈ ਇਸ ਘਰ ਨੂੰ ਇਹ- ਇਹਨਾਂ ਹਾਲਾਤਾਂ ਦੇ ਵਿੱਚ?
ਇਹ ਭਾਜੀ ਕੋਈ ਮਹੀਨਾ ਦੋ ਮਹੀਨੇ ਹੀ ਹੋਏ ਨੇ, ਤਾਂ ਦੇਖ ਲਓ ਹਾਲਾਤ ਆਪਣੇ, ਕਿਉਂਕਿ ਕੋਈ ਸਫਾਈ ਨਹੀਂ ਹੋ ਰਹੀ।
ਹੂੰ। ਹੂੰ।
ਨਹੀਂ ਤਾਂ ਇਹ ਚਮਕਦਾ ਸੀ, ਜਿੱਦਾਂ ਸਾਡਾ ਘਰ ਚਮਕ ਰਿਹਾ ਉੱਦਾਂ ਹੀ ਚਮਕ ਰਿਹਾ।
ਅੱਛਾ। ਹਾਂ।
ਹੁਣ ਆਪਣਾ ਘਰ ਵੀ ਆਪਾਂ ਚਮਕਾਇਆ ਗਿਆ ਹੈ, ਥੋੜ੍ਹੇ ਦਿਨ ਹੀ ਹੋਏ ਆ, ਚੂਨਾ ਚਾਨਾ ਕੀਤਾ ਹੈ ਕਿ ਪ੍ਰੋਗਰਾਮ ਕਰਨਾ ਥੋੜ੍ਹਾ ਛੋਟਾ ਜਿਹਾ।
ਹੂੰ। ਅੱਛਾ, ਆਪ ਮੈਂ ਦੇਖ ਰਿਹਾ ਇੱਥੇ ਸਮਾਨ ਸਮੂਨ ਵੀ ਐਂ ਹੀ ਛੱਡ ਕੇ ਚਲੇ ਗਏ ਨੇ, ਤਸਵੀਰਾਂ ਲੱਗੀਆਂ ਪਈਆਂ ਨੇ।
ਹਾਂਜੀ ਭਾਜੀ, ਐਂ ਹੀ ਚੱਲ ਗਏ। ਇਹ ਸਮਾਨ ਜਿਹੜਾ ਉਹ ਬੰਦਾ ਨਹੀਂ ਹੈ, ਮੈਂ ਤੁਹਾਨੂੰ ਦੱਸਿਆ ਕਿ ਖੰਡਰ ਹੋ ਗਿਆ ਉਹਨਾਂ ਦਾ ਮਕਾਨ, ਉਹ ਬੰਦਾ ਦਰਅਸਲ ਉਹਨਾਂ ਨੂੰ ਕਿਹਾ ਗਿਆ ਹੈ, ਐਕਸਕਿਊਜ਼, ਉਹਨਾਂ ਨੂੰ ਦੱਸਿਆ ਗਿਆ ਕਿ ਤੁਸੀਂ ਕੋਈ ਨਹੀਂ ਸਾਡੇ ਘਰ ਰਹਿ ਸਕਦੇ।
ਹਾਂ ਹਾਂ। ਹੂੰ। ਹਾਂ।
ਉਹਨਾਂ ਨੂੰ ਮੰਜਾ ਦਿੱਤਾ ਗਿਆ ਸੀ ਇੱਕ, ਉਹ ਮੰਜਾ ਸ਼ਾਇਦ ਉਹਨਾਂ ਨੇ ਉੱਥੇ ਲੈ ਗਏ ਚਰਸਤੇ 'ਚ ਜਿੱਥੇ ਠੇਕਾ, ਉਹ ਉੱਥੇ ਪੈ ਜਾਂਦੇ ਨੇ।
ਅੱਛਾ। ਅੱਛਾ।
ਉਹਨਾਂ ਨੂੰ ਵੀ ਅਜੀਬ ਲੱਗਦਾ ਇੱਥੇ ਇਕੱਲਿਆਂ ਨੂੰ, ਇਕੱਲਿਆਂ ਨੂੰ ਬੰਦਾ ਉੱਦਾਂ ਹੀ ਤੁਹਾਨੂੰ ਪਤਾ ਹੀ ਹੈ, ਉੱਦਾਂ ਨਹੀਂ ਰਹਿ ਸਕਦਾ, ਜਿੱਦਾਂ ਜਾਨਵਰ ਜਨਵਰ ਦਾ ਡਰ।
ਹਾਂ। ਇਹ ਇਹ ਇਧਰਲੇ ਪਾਸੇ ਕਿਚਨ ਸੀਗੀ ਜੀ ਇਹਨਾਂ ਦੀ?
ਹਾਂਜੀ ਭਾਜੀ, ਆਹ ਕਿਚਨ ਸੀ ਜਿੱਦਾਂ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦਾ ਭਾਜੀ।
ਹੂੰ। ਹੂੰ ਹੂੰ ਹੂੰ।
ਆਹ ਕਿਚਨ ਸੀਗੀ, ਦੇਖ ਲਓ ਹੁਣ ਇੱਥੇ ਕਿਰਲੀਆਂ ਕੁਰਲੀਆਂ ਹੀ ਦੇਖਦੇ ਨੂੰ ਮਿਲਦੀਆਂ।
ਹੂੰ ਹੂੰ।
ਚੁੱਲ੍ਹਾ ਸੀ ਪਹਿਲਾਂ ਇੱਥੇ, ਉਹ ਢਾਤਾ ਗਿਆ, ਇੱਥੇ ਪਸ਼ੂ ਬੰਨਣੇ ਸ਼ੁਰੂ ਕਰਤੇ, ਦੇਖ ਲਓ ਜੀ।
ਅੱਛਾ। ਹੂੰ। ਅੱਛਾ, ਮਤਲਬ ਹਾਲਾਤ ਇਹ ਹੋ ਗਏ ਵੀ ਪਸ਼ੂ ਬੰਨਣੇ ਸ਼ੁਰੂ ਕਰ ਦਿੱਤੇ ਕਿਚਨ ਦੇ ਵਿੱਚ ਹੀ।
ਹਾਂਜੀ, ਕਿਚਨ ਹੁਣ ਆਪਾਂ ਇਹਨਾਂ ਨੇ ਸ਼ਿਫਟ ਕਰ ਲਈ ਸੀ, ਉਹ ਉਧਰ ਬਾਹਰ ਤੁਹਾਨੂੰ ਮੈਂ ਦਿਖਾ ਦਿੰਦਾ ਕਿਚਨ।
ਅੱਛਾ।
ਤੇ ਇੱਥੇ ਦੇਖ ਲਓ ਜੀ, ਪਹਿਲਾਂ ਇੱਥੇ ਚੁੱਲ੍ਹਾ ਹੁੰਦਾ ਸੀ, ਅੱਗ ਬਲਦੀ ਸੀ, ਰੋਟੀ ਬਣਦੀ ਸੀ, ਹੁਣ ਇੱਥੇ ਪਸ਼ੂ ਬੰਨ੍ਹਦੇ ਆ।
ਹੂੰ। ਹੂੰ ਹੂੰ। ਚਲੋ ਅੱਗੇ ਅੱਗੇ ਸਾਹਿਲ ਦੇਖਦੇ ਹਾਂ। ਸਾਹਿਲ, ਇਹ ਇਹ ਕੀ ਕਾਰੋਬਾਰ ਕੀ ਸੀਗਾ, ਇਹ ਕੀ ਕਰਦੇ ਸੀਗੇ ਇਹ ਇਹ ਪਰਿਵਾਰ?
ਇਹ ਭਾਜੀ ਦਿਹਾੜੀ ਦੱਪਾ ਹੀ ਕਰਦੇ ਸੀ।
ਹੂੰ।
ਇਹਨਾਂ ਦੇ ਜੋ ਪੱਪੂ ਸੀਗੇ, ਹਸਬੈਂਡ ਆਫ ਤ੍ਰਿਪਤਾ,
ਹਾਂ। ਹੂੰ।
ਉਹ ਦਿਹਾੜੀ ਦੱਪਾ ਕਰਦੇ ਸੀ।
ਹੂੰ।
ਤੇ ਤੇ ਜਿਹੜੇ ਤ੍ਰਿਪਤਾ ਜੀ ਉਹ ਨਰੇਗਾ 'ਚ ਆਪਣਾ ਕੰਮ ਕਰਦੇ ਸੀ, ਨਰੇਗਾ ਦੇ ਇੱਥੇ ਸਹੂਲਤਾਂ ਸੀ।
ਅੱਛਾ।
ਜਿਹੜਾ ਉੱਪਰਲਾ ਘਰ ਤੁਹਾਨੂੰ ਦਿਖਾਇਆ ਗਿਆ ਕਿ ਉਹ ਵੀ ਚਲ ਗਏ ਨੇ।
ਅੱਛਾ। ਹੂੰ।
ਤੇ ਸਾਡੇ ਇਹ ਕੇਵਲ ਕੁਮਾਰ, ਇਹ ਕੇਵਲ ਕੁਮਾਰ, ਹਾਂਜੀ।
ਅੱਛਾ, ਆ ਆ ਘਰ ਕਿਹਨਾਂ ਦਾ? ਇਸ ਘਰ ਨੂੰ ਥੋੜਾ ਜਿਹਾ ਕਰਿਓ, ਦੱਸਿਓ। ਅੱਛਾ, ਇਹ ਇਹ ਕਿੱਥੇ ਗਏ ਨੇ, ਕਦੋਂ ਦੇ ਗਏ ਨੇ?
ਇਹ ਇਹ ਤਾਂ ਭਾਜੀ ਗਏ ਦਾ ਪਤਾ ਨਹੀਂ ਸਾਨੂੰ ਤਾਂ ਇੰਨਾ, ਮੈਂ ਬਰੀਫ 'ਚ ਨਹੀਂ ਜਾਂਦਾ ਕਿ ਇਹ ਚੱਲ ਗਏ ਛੱਡ ਕੇ ਜਾਂ ਨਹੀਂ, ਕਿਉਂਕਿ ਇਹ ਕਦੀ ਤਾਂ ਕਦੀ ਆ ਜਾਂਦੇ ਆ, ਚਾਬੀ ਲੈ ਕੇ ਤਾਲਾ ਖੋਲ ਕੇ ਆਪਣੇ ਇੱਥੇ ਪੈਂਦੇ ਨੇ।
ਹੂੰ। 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 ਅੱਛਾ। ਅੱਛਾ। ਹਾਂ। ਹਾਂ। ਅੱਛਾ।
ਹਾਂਜੀ, ਜਿੱਦਾਂ ਦੋ ਦਿਨ ਰੁਕ ਕੇ ਚੱਲ ਗਏ, ਇੱਕ ਰਾਤ ਕੱਟ ਲਈ ਚੱਲ ਗਏ, ਕਿਉਂਕਿ ਉਹਨਾਂ ਨੂੰ ਵਧੀਆ ਲੱਗਦਾ ਆਪਣੇ ਪੁਰਾਣੇ ਘਰ ਆ ਕੇ।
ਹੂੰ। ਹਾਂ। ਹੂੰ। ਹਾਂ ਹਾਂ।
ਹਾਂਜੀ, ਇਹਨਾਂ ਦੇ ਰਿਸ਼ਤੇਦਾਰੀ ਵੀ ਉੱਧਰ ਹੈ, ਇਹਨਾਂ ਦੇ ਭੈਣ ਭਰਾ ਹੋਣਗੇ।
ਮੈਂ ਦੇਖ ਰਿਹਾ ਅੰਦਰ, ਮੈਨੂੰ ਲੱਗਦਾ ਵੋਟਾਂ ਵੂਟਾਂ ਵਾਲੇ ਜ਼ਰੂਰ ਆਏ ਹੋਣਗੇ ਇੱਥੇ।
ਹਾਂਜੀ ਭਾਜੀ, ਵੋਟਾਂ ਵਾਲੇ ਆਣੇ ਆਏ ਹੋਣਗੇ, ਪਰ ਵੋਟਾਂ ਵੋਟਾਂ ਵਾਲਿਆਂ ਨੂੰ ਘਰੇ ਨਹੀਂ ਮਿਲੇ ਹੋਣਗੇ, ਤਾਂ ਉਹ ਲਿਖ ਕੇ ਚੱਲ ਗਏ ਤਰੀਕ।
ਔਰ ਘਾਹ ਘਾਹ ਜਿਹੜੇ ਜਿਹੜੇ ਘਰਾਂ 'ਚ ਰੌਣਕਾਂ ਸੀ, ਅੱਜ ਘਾਹ ਉੱਗੇ ਪਏ। ਸਾਹਿਲ, ਇਸ ਤੋਂ ਅਗਲਾ ਘਰ ਮੈਨੂੰ ਦੱਸਿਓ, ਇਹ ਘਰ ਕਿਹਦਾ ਹੈਗਾ ਔਰ ਇਹਦੇ ਤਾਂ ਹਾਲਾਤ ਮੈਨੂੰ ਲੱਗਦਾ ਹੋਰ ਬੱਤਰ ਹੋ ਗਏ ਨੇ। ਕਿੰਨੀ ਕੁ ਦੇਰ ਹੋ ਗਈ ਇਹਨੂੰ ਖਾਲੀ ਹੋਇਆਂ ਨੂੰ?
ਹਾਂਜੀ ਭਾਜੀ, ਇਹਨੂੰ ਥੋੜੀ ਦੇਰ ਹੀ ਹੋਈ ਹੈ। ਇਹ ਦਰਅਸਲ ਪਹਿਲੇ ਹੀ ਘਰ ਇੱਦਾਂ ਦਾ ਸੀ, ਇਹਨਾਂ ਨੇ ਦੇਖਭਾਲ ਨਹੀਂ ਕੀਤੀ।
ਹੂੰ
ਸਾਰੇ ਪੈਸੇ ਜੋ ਵੀ ਦਿਹਾੜੀ ਦਾ ਆਪਾਂ ਕਮਾਉਂਦੇ ਸੀ, ਖਾਣ ਪੀਣ ਵਾਲੇ ਬੰਦੇ ਸੀ, ਤੇ ਇਹ ਉਹਦੇ ਤੇ ਉਡਾ ਦਿੰਦੇ ਸੀ, ਦਵਾ ਦਾਰੂ ਪੀਂਦੇ ਸੀ।
ਹੂੰ ਅੱਛਾ।
ਉੱਥੇ ਦੇਖ ਲਓ ਤੁਸੀਂ, ਉਹ ਦੇਖੋ ਜੀ, ਉਹ ਚਾਦਰ ਜੀ ਦੇਖ ਰਹੇ ਆ ਜੀ ਆ ਇੱਥੇ ਇੱਥੇ ਜਦੋਂ ਇਹਨਾਂ ਦੀ ਡੈਥ ਹੋਈ ਤਾਂ ਗਏ ਕਿ ਅੰਦਰ ਤਾਂ ਨਹੀਂ ਕਿਤੇ ਹੋਇਆ ਪਿਆ।
ਹੂੰ ਆ ਆ ਸਾਹਮਣੇ ਜਿਹੜੀ ਆ, ਹੂੰ ਇਹ ਜਿਹੜੇ ਸ਼ੈਨ। ਹੂੰ ਹਾਂ।
ਇਹਨਾਂ ਦੀ ਡੈਥ ਦਰਅਸਲ ਇੱਥੇ ਹੋਈ। ਹਾਂ ਹਾਂਜੀ ਹਾਂਜੀ, ਇਹਦਾ ਫਰੰਟ ਅਗਲੇ ਪਹਿਲਾਂ ਪਹਿਲਾਂ ਇਹ ਰਸਤਾ ਸੀ, ਇਹਨਾਂ ਦਾ ਘਰ ਸਾਹਮਣੇ ਸੀ ਇੱਥੇ, ਜਿੱਥੇ ਮੈਂ ਤੁਹਾਨੂੰ ਦੱਸਦਾ, ਉੱਥੇ ਰੋੜਾ ਰੋੜਾ ਇਹਨਾਂ ਨੇ ਇਹ ਇਹ ਤਾਂ ਸੀ ਇਹਨਾਂ ਦਾ ਉੱਦਾਂ ਹੀ ਹੈ ਨਾ, ਪੱਕਾ ਘਰ ਇਹਨਾਂ ਦਾ ਉਹ ਸੀ।
ਅੱਛਾ, ਇਸ ਘਰ ਦੇ ਵਿੱਚ ਇਹਦਾ ਫਰੰਟ ਅਗਲੇ ਪਾਸੇ ਹੈ। ਮੈਂ ਅੱਗੇ ਅੱਗੇ ਚਾਹੂੰਗਾ ਅਗਲਾ ਪਾਸਾ ਆਪਾਂ ਸਾਹਿਲ ਦਿਖਾ। ਅੱਛਾ ਅੱਛਾ। ਹੂੰ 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 ਅੱਛਾ।
ਉਹ ਦਰਅਸਲ ਹਨੇਰੀ ਡੱਪੇ ਨਾਲ ਡਹਿ ਗਿਆ। ਉਹ ਜਦੋਂ ਡਿੱਗ ਗਿਆ, ਹਾਂਜੀ ਭਾਜੀ, ਇੱਥੇ ਪਸ਼ੂ ਬਹਿੰਦੇ ਨੇ ਹੁਣ ਰਾਤ ਨੂੰ, ਜੋ ਮਰਜ਼ੀ ਹੁੰਦਾ ਹੈ।
ਹੂੰ ਹੁਣ ਇਹ ਇਹ ਇਹਦੇ ਤਾਂ ਬਹੁਤ ਹਾਲਾਤ ਬੱਤਰ ਹੋਏ ਪਏ ਨੇ। ਹੂੰ
ਇਹਨਾਂ ਨੇ ਕਦੀ ਵੀ ਭਾਜੀ ਮੰਜੇ ਤੇ ਬਹਿ ਕੇ ਨਹੀਂ ਦੇਖਿਆ।
ਅੱਛਾ ਅੱਛਾ।
ਹਾਂਜੀ
ਇਹ ਇਹ ਜਿਹੜਾ ਘਰ ਹੈ, ਪਹਿਲਾਂ ਕਦੇ ਆਬਾਦ ਹੁੰਦਾ ਸੀ, ਕਦੇ ਇਹਦੇ ਵਿੱਚ ਚਹਿਲ ਪਹਿਲ ਪੂਰੀ ਰੌਣਕ ਹੁੰਦੀ ਸੀ?
ਹਾਂਜੀ ਭਾਜੀ, ਇਹਨਾਂ ਦੀ ਕੁੱਤੀ ਹੁੰਦੀ ਸੀ ਜੋ ਕਿ ਸਾਨੂੰ ਇੱਧਰੋਂ ਜਾਣ ਨਹੀਂ ਦਿੰਦੀ ਸੀ।
ਹੂੰ ਅੱਛਾ।
ਹਾਂਜੀ, ਇਹਨਾਂ ਦੇ ਜਦੋਂ ਮਦਰ ਸੀਗੇ, ਇਹ ਉੱਥੇ ਬੈਠੇ ਰਹਿੰਦੇ ਸੀ।
ਹੂੰ ਹਾਂ ਹਾਂ ਹਾਂ।
ਆਹ ਜਿਹੜਾ ਹੈ ਨਾ ਏਰੀਆ, ਇੱਥੇ ਇਹਨਾਂ ਦਾ ਘਰ ਹੁੰਦਾ ਸੀ। ਹੁਣ ਦੇਖ ਦੇਖ ਸਕਦੇ ਹੋ ਤੁਸੀਂ, ਇੱਥੇ ਬੂਟੀ ਹੋ ਚੁੱਕੀ ਹੈ, ਕਿਉਂਕਿ ਇਹਨਾਂ ਨੇ ਅੱਗੇ ਇਹਨਾਂ ਨੂੰ ਕਿਹਾ ਵੀ ਸਾਡੇ ਤੋਂ ਲੈ ਲਓ, ਆਹ ਸਲੋ ਸਲੇਟ ਜੇ ਲੈ ਲਓ, ਹੈ ਨਾ, ਕੱਚਾ ਕੋਠਾ ਹੀ ਪਾ ਲਓ ਆਪਦਾ, ਕਿ ਸਿਆਲ 'ਚ ਜਾਂ ਡੰਗੂ ਡੁੰਗੂ ਨਿਕਲਦੇ ਨੇ, ਜੰਗ ਉਹ ਕੀੜੇ ਮਕੌੜੇ ਨਿਕਲਦੇ ਨੇ।
ਅੱਛਾ। ਹਾਂ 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 ਹਾਂ। ਹੂੰ ਹੂੰ ਹੂੰ
ਇਹਨਾਂ ਸਾਰੀ ਰਾਤ ਉੱਥੇ ਹੀ ਸੁੱਤੇ ਰਹਿਣਾ ਥੱਲੇ।
ਅੱਛਾ।
ਇਹਨਾਂ ਦਾ ਭਰਾ ਉੱਪਰ ਪੈ ਜਾਂਦਾ ਸੀ ਕਿਸੇ ਵੇਲੇ, ਉਹ ਪੌੜੀ ਲੱਗੀ ਸੀ, ਪੌੜੀ ਤੋਂ ਚੜ੍ਹ ਕੇ ਉੱਪਰ ਪੈ ਜਾਂਦਾ ਸੀ।
ਹੂੰ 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 ਅੱਛਾ, ਇਹ ਇਹ ਗਲੀਆਂ ਗੁਲੀਆਂ ਨੂੰ ਕਿੰਨਾ ਕੁ ਚਿਰ ਹੋ ਗਿਆ ਬਣੀਆਂ ਨੂੰ?
ਇਹਨਾਂ ਗਲੀਆਂ ਦੇ ਭਾਜੀ ਜਦੋਂ ਮੇਰੀ ਦਾਦੀ ਸਰਪੰਚੀ ਸੀ ਉਸ ਟਾਈਮ ਦੀਆਂ ਬਣੀਆਂ ਹੋਈਆਂ, ਉਸ ਟਾਈਮ ਦੀ ਇੱਟ ਲਵਾਈ ਹੈ।
ਹਾਂ। ਅੱਛਾ।
ਤੁਸੀਂ ਦੇਖ ਸਕਦੇ ਹੋ ਜਿਹੜੇ ਰਾਹ ਤੋਂ ਤੁਸੀਂ ਉੱਪਰ ਨੂੰ ਚੜ੍ਹੇ ਆ, ਉੱਥੇ ਵੀ ਇੱਟ ਲੱਗੀ ਆ, ਉਹ ਵੀ ਉਸੇ ਟਾਈਮ ਦੀ ਇੱਟ ਲਵਾਈ ਹੈ।
ਹਾਂ।
ਉਸ ਤੋਂ ਬਾਅਦ ਇਸ ਪਿੰਡ ਨੂੰ ਕਿਸੇ ਨੇ ਪੈਸਾ ਧੇਲਾ ਲਾ ਕੇ ਨਹੀਂ ਦੇਖਿਆ।
ਅੱਛਾ, ਤੇ ਇਹੀ ਇਹੀ ਕਾਰਨ ਹੈ ਫਿਰ ਜਦੋਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਲੋਕ ਫਿਰ ਮਜਬੂਰੀ 'ਚ ਛੱਡ ਕੇ ਚਲੇ ਗਏ ਇੱਥੋਂ।
ਹਾਂਜੀ ਭਾਈ, ਮਜਬੂਰੀ 'ਚ ਛੱਡਣਾ ਪਿਆ ਲੋਕਾਂ ਨੂੰ ਭਾਜੀ।
ਹੂੰ ਹੂੰ
ਹੁਣ ਆਪਾਂ ਦੋ ਸੌ ਸਾਲ ਤੋਂ ਉੱਪਰ ਹੋ ਗਿਆ, ਮੇਰੇ ਦਾਦੀ ਦਾਦਾ ਦੇ ਦਾਦੀ ਦਾਦਾ ਜੀ ਵੀ ਉੱਥੇ ਰਹਿੰਦੇ ਨੇ, ਉਸ ਮਕਾਨ 'ਚ ਰਹੇ, ਉੱਥੇ ਹੀ ਡੈਥ ਦੁੱਥ ਹੋਈ ਉਹਨਾਂ ਦੀ, ਸਭ ਕੁਝ ਹੋਇਆ, ਠੀਕ ਹੈ।
ਹੂੰ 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 ਹੂੰ
ਤੇ ਹੁਣ ਜਦੋਂ ਵੰਡ ਹੋਈ, ਮੁਸਲਮਾਨ ਵੀ ਇੱਥੇ ਰਹਿੰਦੇ ਸੀ।
ਹੂੰ ਅੱਛਾ।
ਹਾਂਜੀ, ਮੁਸਲਮਾਨਾਂ ਦੀ ਜ਼ਮੀਨ ਜਾਇਦਾਦ ਇੱਥੇ ਸੀਗੀ, ਉਹ ਵੀ ਉਹਨਾਂ ਨੂੰ ਛੱਡ ਕੇ ਜਾਣੀ ਪਈ।
ਠੀਕ ਹੈ। ਅੱਛਾ। ਹੂੰ ਹੂੰ ਹੂੰ
ਜਦੋਂ ਵੰਡ ਹੋਈ ਉਹ ਛੱਡ ਕੇ ਗਏ। ਕੁਛ ਮੁਸਲਮਾਨ ਇੱਧਰ ਵੀ ਵੱਸਦੇ ਨੇ, ਤੁਹਾਨੂੰ ਪਤਾ ਹੀ ਹੋਣਗੇ, ਹੈ ਨਾ, ਥੋੜ੍ਹੇ ਬਹੁਤੇ।
ਹੂੰ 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 ਹੂੰ
ਤੇ ਇਸੇ ਤਰ੍ਹਾਂ
ਇਹ ਇਹ ਰਸਤੇ ਰੁਸਤੇ ਇਦਾਂ ਹੀ ਹੈ ਜੀ ਇੱਥੇ ਆ ਜੋ?
ਹਾਂਜੀ, ਇਹ ਉਸੇ ਟਾਈਮ ਦੀ ਇੱਟ ਲੱਗੀ ਹੋਈ ਹੈ। ਉਸ ਤੋਂ ਬਾਅਦ ਇਸ ਪਿੰਡ ਨੇ ਕਦੀ, ਇਸ ਮਹੱਲੇ ਨੇ, ਮਹੱਲੇ ਤੇ ਪੈਸਾ ਨਹੀਂ ਲਾਇਆ ਗਿਆ ਸਰਪੰਚ ਦੁਆਰਾ।
ਹੂੰ ਅੱਛਾ।
ਸਰਪੰਚ ਕਹਿੰਦੇ ਨੇ ਕਿ ਆਪਾਂ ਇਹ ਕਰਾਂਗੇ, ਉਹ ਕਰਾਂਗੇ, ਇਹ ਕਰਾਂਗੇ ਵੋਟਾਂ ਵੇਲੇ।
ਹੂੰ ਹੂੰ ਪਰ ਉੱਦਾਂ ਕਦੇ ਉਸ ਤੋਂ ਬਾਅਦ ਕਦੀ ਕੋਈ ਧਿਆਨ ਨਹੀਂ ਦਿੰਦਾ।
ਹਾਂਜੀ, ਕਦੀ ਨਹੀਂ ਜੀ, ਸਿਰਫ ਵੋਟਾਂ ਦੇ ਵੇਲੇ ਇਹਨਾਂ ਨੇ ਮਾੜਾ ਮੋਟਾ ਕਰਨਾ।
ਹੂੰ ਹੂੰ ਹੂੰ
ਜਿੱਦਾਂ ਹੁਣ ਦੇਖੀਏ ਤੁਸੀਂ ਰਸਤਾ ਸਫਾ ਸਫਾਈ ਕੀਤੀ, ਪਹਿਲੇ ਇੱਥੇ ਵੀ ਬੂਟੀ ਹੁੰਦੀ ਸੀ, ਇੱਦਾਂ ਦੀ ਬੂਟੀ ਹੁੰਦੀ ਸੀ।
ਹਾਂ ਹਾਂ ਹਾਂ।
ਜਦੋਂ ਗੱਡੀ ਤੇ ਆਉਂਦੀ ਸੀ, ਗੱਡੀ ਦੇ ਨਕਸ਼।
ਇਹ ਇਹ ਵੀ ਇਹ ਘਰ ਇਹ ਘਰ ਆਬਾਦ ਹੈ ਸਾਹਿਲ ਹੁਣ? ਇਹ ਇਹ ਘਰ ਦੇ ਕੀ ਹਾਲਾਤ ਨੇ?
ਹਾਂਜੀ, ਇਹ ਘਰ ਦੇ ਹਾਲਾਤ ਨੇ ਦਰਅਸਲ ਇੱਥੇ ਰਹਿੰਦੇ ਸੀ।
ਹੂੰ
ਇਹਨਾਂ ਦੇ ਜਦੋਂ ਬੱਚਿਆਂ ਦੇ ਫਾਦਰ ਦੀ ਡੈਥ ਹੋਈ, ਉਹਨਾਂ ਦੀ ਫਾਦਰ ਦੀ ਡੈਥ ਹੋਈ, ਫੇਫੜੇ ਗਲ ਗਏ।
ਹਾਂ। ਹੂੰ। ਅੱਛਾ।
ਹਾਂਜੀ, ਤਾਂ ਉਹਨਾਂ ਦੀ ਡੈਥ ਹੋ ਗਈ।
ਅੱਛਾ।
ਥੋੜ੍ਹਾ ਟਾਈਮ ਹੀ ਹੋਇਆ, ਜ਼ਿਆਦਾ ਨਹੀਂ ਹੋਇਆ।
ਹੂੰ।
ਉਹਨਾਂ ਦੇ ਮਹੀਨਾ ਪੈਣ ਤੋਂ ਬਾਅਦ ਹੀ ਇਹਨਾਂ ਨੂੰ ਕੋਈ ਜ਼ਿਮੀਂਦਾਰ ਬੰਦਾ ਆ ਥੱਲੇ ਜਨੋੜੀ ਜਨੋੜੀ ਜ਼ਿਮੀਂਦਾਰ ਬੰਦਾ ਦੇ ਨਾ ਉੱਥੇ ਇਹਨਾਂ ਨੂੰ ਸਹੂਲਤ ਦਿੱਤੀ।
ਹੂੰ। ਹੂੰ। ਅੱਛਾ। ਹੂੰ। ਅੱਛਾ।
ਕਹਿੰਦੇ ਉਹ ਸਾਡਾ ਮਕਾਨ ਹੈ, ਸਾਡੀ ਥੋੜ੍ਹੀ ਜਿਹੀ ਜ਼ਮੀਨ ਹੈ, ਜਿੱਦਾਂ ਉਹਨਾਂ ਨੂੰ ਮਕਾਨ ਦਿੱਤਾ।
ਹਾਂ। ਅੱਛਾ, ਉਹ ਉਧਰ ਜਾ ਕੇ ਉਹਨਾਂ ਦੀ ਮਦਦ ਨਾਲ ਰਹਿਣ ਲੱਗ ਪਏ।
ਦਰਅਸਲ ਉਹਨਾਂ ਦਾ ਪੱਕਾ ਘਰ ਨਹੀਂ ਹੋਇਆ, ਉਹ ਪੱਕਾ ਘਰ ਉਹਨਾਂ ਦਾ ਇਹ ਹੈ।
ਅੱਛਾ। ਅੱਛਾ, ਪਰ ਇਹਨੂੰ ਇਹਨੂੰ ਅੱਜ ਤਾਲਾ ਵੱਜਿਆ ਹੋਇਆ ਪੂਰਾ, ਪੂਰੇ ਉਜੜੇ ਵਾਲੇ ਹਾਲਾਤ ਨੇ ਇਹਦੇ।
ਹਾਂਜੀ, ਉਹਨਾਂ ਦਾ ਪੱਕਾ ਘਰ ਨਹੀਂ ਹੋਇਆ। ਉਹ ਉਹਨਾਂ ਨੂੰ ਮਾੜਾ ਜਿਹਾ ਦਿੱਤਾ ਗਿਆ ਕਿ ਤੁਸੀਂ ਸਾਡਾ ਘਰ ਘਰ-ਬਾਰ ਸਾਂਭੋ।
ਹੂੰ। ਹੂੰ।
ਤੇ ਨਾਲੇ ਆਹ ਦੇਖ ਸਕਦੇ ਹਾਂ ਗੁਰਵਿੰਦਰ ਸਿੰਘ ਢਿੱਲੋਂ ਜੀ, ਇਹ ਡੇਰਾ ਰਾਧਾ ਸਵਾਮੀ ਆਰ ਐਸ ਐਸ ਬੀ ਦੇ।
ਹੂੰ। ਇਹ ਡੇਰਾ ਬਿਆਸ ਵਾਲਿਆਂ ਦੀ ਤਸਵੀਰ ਲੱਗੀ ਹੈ।
ਹਾਂਜੀ,
ਆ ਦੇਖੋ ਤਾਲੇ ਲੱਗੇ ਨੇ ਔਰ ਘਰਾਂ ਨੂੰ ਛੱਡ ਕੇ ਲੋਕ ਚਲੇ ਗਏ।
ਦਰਅਸਲ ਉਹਨਾਂ ਦਾ ਪੱਕਾ ਘਰ ਹੈ ਨਹੀਂ ਉਹ, ਤੇ ਉਹਨਾਂ ਨੂੰ ਬਸ ਇਹ ਦੱਸਿਆ ਗਿਆ ਕਿ ਸਾਡੀ ਜ਼ਮੀਨ ਹੈ ਥੋੜ੍ਹੀ ਜਿਹੀ, ਤੁਸੀਂ ਦੇਖਭਾਲ ਕਰਨੀ ਹੈ।
ਅੱਛਾ। ਹੂੰ ਹੂੰ।
ਉਹ ਦਰਅਸਲ ਸਾਰਾ ਸਮਾਨ ਵੀ ਚੁੱਕ ਕੇ ਲੈ ਗਏ ਉੱਥੇ। ਹਾਂਜੀ, ਥੋੜ੍ਹਾ।
ਅੱਛਾ, ਉਹ ਸਾਹਮਣੇ ਇਹਨਾਂ ਦੀ ਕਿਚਨ ਹੈ ਜੀ।
ਹਾਂਜੀ ਭਾਜੀ, ਉਹ ਕਿਚਨ ਹੈ, ਉੱਥੇ ਮੈਂ ਵੀ ਰੋਟੀ ਖਾਧੀ ਹੋਈ ਹੈ ਬਹਿ ਕੇ।
ਹੂੰ। ਅੱਛਾ।
ਆਹ ਚੁੱਲ੍ਹਾ ਸੀ ਭਾਜੀ ਬਾਹਰ ਇੱਥੇ, ਕਿਉਂਕਿ ਇਸ ਪਰਿਵਾਰ 'ਚ ਸ- ਦੋ ਮੈਂਬਰ ਸਤਸੰਗੀ ਸੀ ਜਿਨ੍ਹਾਂ ਨੇ ਨਾਮਦਾਨ ਲਿਆ ਹੋਇਆ ਸੀ, ਤੇ ਉਹਨਾਂ ਕਰਕੇ ਚੁੱਲ੍ਹਾ ਅਲੱਗ ਬਣਾਇਆ ਗਿਆ ਸੀ।
ਅੱਛਾ। ਅੱਛਾ। ਠੀਕ ਹੈ।
ਜਿਨ੍ਹਾਂ ਨੇ ਮੀਟ ਮੱਛੀ ਖਾ- ਖਾਣੀ ਹੈ ਉਹ ਅਲੱਗ ਬਣਾਉਂਦੇ ਹੁੰਦੇ ਸੀ।
ਹਾਂ, ਉਹ ਉਹ ਅਲੱਗ ਖਾਂਦੇ। ਤੇ ਇਹ ਦੇਖੋ, ਇਹ ਇਹ ਚੁੱਲ੍ਹੇ ਤੇ ਕਦੇ ਰੋਟੀਆਂ ਪੱਕ ਪੱਕ ਪਰਿਵਾਰ ਇਕੱਠੇ ਬਹਿ ਕੇ ਖਾਂਦਾ ਹੋਊਗਾ, ਪਰ ਅੱਜ ਇਸ ਚੁੱਲ੍ਹੇ ਦੀ ਅੱਗ ਜਿਹੜੀ ਆ ਉਹ ਬੁਝ ਚੁੱਕੀ ਹੈ।
ਆਹ ਦੇਖੋ ਕੱਪ, ਜਿੱਦਾਂ ਦੇਖ ਸਕਦੇ ਤੁਸੀਂ, ਆਹ ਕੱਪ ਆਪਣਾ ਸ- ਸਾਰਾ ਸਮਾਨ ਰਸੋਈ ਦਾ, ਕਿਚਨ ਦਾ ਪਿਆ।
ਹੂੰ।
ਆਹ ਜਾਲੀ ਦੇਖੋ ਜੀ ਭਾਜੀ, ਇਹਦੇ ਅੰਦਰ ਜਿੱਦਾਂ ਆਪਾਂ ਦੁੱਧ ਦਹੀਂ ਰੱਖਣਾ, ਉਹ ਬਚਾ ਕੇ ਰੱਖਣਾ, ਸਾਰਾ ਕੁਝ ਦੇਖ ਸਕਦੇ।
ਹੂੰ। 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 ਹਾਂ, ਆ ਦੇਖੋ ਸਮਾਨ ਉਦੋਂ ਦਾ ਜੋ ਮਾੜਾ ਮੋਟਾ ਹੈਗਾ, ਨਮਕਦਾਨੀ ਦੇਖੋ, ਆ ਨਮਕ ਉਸੇ ਹੀ ਤਰੀਕੇ ਨਾਲ ਅੰਦਰ ਪਿਆ ਸਮਾਨ।
ਆਹ ਆਹ ਦੇਖ ਲਓ ਲੂਣਦਾਨੀ, ਆਹ ਉਦੋਂ ਦੀ ਪਈ ਹੈ, ਪਿਆ ਹੋਇਆ, ਕਿਉਂਕਿ ਇਹ ਜਾਲੀ ਬਚਾਉਂਦੀ, ਚੂਹੇ ਚਾਹਿਆਂ ਤੋਂ ਵੀ ਬਚਾਉਂਦੀ ਹੈ, ਕਿਉਂਕਿ ਇੱਥੇ ਚੂਹੇ ਚਾਹੇ ਭਾਜੀ ਬੜੇ ਨੇ।
ਇਹ ਇਹ ਹਾਂ ਹਾਂ। ਹੂੰ। ਅੱਛਾ, ਤੁਸੀਂ ਜਾਨਵਰਾਂ ਦੀ ਗੱਲ ਕਰ ਰਹੇ ਹੋ, ਉੱਦਾਂ ਖਤਰਾ ਜਾਨਵਰਾਂ ਵਾਲੇ ਪੱਖ ਤੋਂ ਹੈ ਇਹ ਇਸ ਏਰੀਏ ਦੇ ਵਿੱਚ? ਕਦੇ ਕੋਈ ਘਟਨਾ ਕੋਈ ਇਦਾਂ ਦੀ ਵਾਪਰੀ?
ਹਾਂਜੀ ਭਾਜੀ, ਹੁਣ ਤਾਂ ਪੂਰਾ, ਜਦੋਂ ਚਹਿਲ ਮਹਿਲ ਹੁੰਦੀ ਸੀ ਉਦੋਂ ਖਤਰਾ ਨਹੀਂ ਹੁੰਦਾ ਸੀ ਭਾਜੀ, ਕਿਉਂਕਿ ਆਬਾਦੀ ਹੁੰਦੀ ਸੀ ਤੇ ਜੰਗਲੀ ਜਾਨਵਰ ਡਰਦੇ ਨਹੀਂ ਆਉਂਦੇ ਸੀ।
ਹੂੰ। ਹਾਂ। ਹਾਂ। ਹਾਂ।
ਪਰ ਹੁਣ ਭਾਜੀ ਜੰਗਲੀ ਜਾਨਵਰਾਂ ਨੇ ਹੱਦ ਹੀ ਕਰਤੀ ਹੈ।
ਅੱਛਾ।
ਥੋੜ੍ਹਾ ਟਾਈਮ ਹੀ ਹੋਇਆ ਜਿੱਥੇ ਤੁਹਾਡਾ ਮੋਟਰਸਾਈਕਲ ਲੱਗਾ ਜੀ, ਇੱਥੇ ਕੁੱਤਾ ਬੰਨਿਆ ਹੋਇਆ ਸੀ ਰਾਤੀ ਸੰਗਲੀ ਨਾਲ।
ਹਾਂ। ਹੂੰ।
ਦਰਅਸਲ ਕੁੱਤਾ ਬੰਨਿਆ ਹੋਇਆ ਸੀ ਤੇ ਬਾਘ ਇੱਧਰੋਂ ਆਇਆ, ਪਤਾ ਨਹੀਂ ਕਿੱਧਰੋਂ ਆਇਆ ਬਾਘ।
ਹੂੰ।
ਦਰਅਸਲ ਇੱਥੇ ਆਇਆ ਤਾਂ ਕੁੱਤੇ ਨੂੰ ਉਹਨਾਂ ਫੜਨ ਦੀ ਕੋਸ਼ਿਸ਼ ਕੀਤੀ।
ਹੂੰ।
ਉਹ ਦਰਅਸਲ ਇੱਥੇ ਡੰਡੇ ਵੀ ਲੱਗੇ ਹੋਏ ਸੀ, ਥੋੜ੍ਹਾ ਬਚਾਅ ਉਹਨੇ ਵਜ੍ਹਾ ਨਾਲ ਹੋਇਆ ਤੇ ਕੁੱਤਾ ਵੀ ਡਰ ਗਿਆ।
ਅੱਛਾ। ਹੂੰ।
ਦਾਦੀ ਜੀ ਨੂੰ ਪਤਾ ਲੱਗਾ, ਪੂਛ ਤੋਂ ਪਤਾ ਲੱਗਾ, ਕਿਉਂਕਿ ਬਾਘ ਦੀ ਪੂਛ ਬੜੀ ਲੰਬੀ ਹੁੰਦੀ।
ਹੂੰ। ਅੱਛਾ। ਹਾਂ ਹਾਂ।
ਤੇ ਦਰਅਸਲ ਲਾਈਟ ਮਾਰੀ, ਜਦੋਂ ਦਾਦੀ ਜੀ ਉੱਥੇ ਤੱਕ ਆਏ ਤਾਂ ਬਾਘ ਇੱਥੋਂ ਉਹ ਉੱਥੇ ਤੱਕ ਚਲ ਗਿਆ ਤੇ ਕੁੱਤਾ ਬਹੁਤ ਡਰ ਗਿਆ।
ਹਾਂ। ਅੱਛਾ। ਹੂੰ। ਅੱਛਾ, ਇਸ ਜਗ੍ਹਾ ਤੇ ਮਤਲਬ ਤੁਹਾਡੇ ਘਰ ਤੱਕ ਬਾਘ ਪਹੁੰਚ ਗਿਆ ਇਹ ਤਾਂ।
ਹਾਂਜੀ, ਇੱਥੇ ਤੱਕ ਆ ਚੁੱਕਿਆ ਬਾਘ, ਦੇਖ ਲਓ।
ਅੱਛਾ ਅੱਛਾ, ਤਾਂ ਇਹ ਤੁਸੀਂ ਹੁਣ ਆਖਰੀ ਤੁਹਾਡਾ ਇੱਥੇ ਇਹ ਪਰਿਵਾਰ ਜਿਹੜਾ ਅੱਜ ਰਹਿ ਰਿਹਾ, ਔਰ ਤੁਸੀਂ ਦੱਸ ਰਹੇ ਹੋ ਵੀ ਆਪਾਂ ਵੀ ਤਿਆਰੀ ਕਰ ਰਹੇ ਹਾਂ, ਇਹੀ ਕਾਰਨ ਹੈ ਤੁਹਾਡਾ ਵੀ ਵੀ ਸਹੂਲਤਾਂ ਨਹੀਂ ਹੈਗੀਆਂ ਇੱਥੇ।
ਹਾਂਜੀ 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 ਭਾਜੀ, ਤੋ ਤੋ ਦਾਦੀ ਬਾਬਾ ਜ਼ਿਆਦਾ ਬਜ਼ੁਰਗ ਹੋ ਗਏ ਨੇ, ਹੁਣ ਰਹਿ ਨਹੀਂ ਹੁੰਦਾ ਇਕੱਲੇ ਤੋਂ, ਰੋਟੀ ਪਾਣੀ ਦਾ ਔਖਾ,
ਹੂੰ ਹੂੰ ਹੂੰ। ਤਾਂ ਹੂੰ। ਹੂੰ। ਹੂੰ ਹੂੰ। ਤਾਂ ਇਹ ਦੇਖੋ ਬਜ਼ੁਰਗ ਜਿਹੜੇ ਨੇ ਉਹ ਪਰਿਵਾਰ ਦੇ ਵਿੱਚ ਹੈਗੇ ਨੇ ਔਰ ਅ, ਇਹੀ ਇੱਕ ਪਰਿਵਾਰ ਜਿਹੜਾ ਹੈ ਇਹ ਪਿੰਡ ਦੇ ਵਿੱਚ ਹੁਣ ਰਹਿ ਚੁੱਕਿਆ।
ਤਾਂ ਕਰਕੇ।
ਮਾਤਾ ਜੀ ਇਸ ਪਿੰਡ ਦੇ ਸਰਪੰਚ ਵੀ ਰਹੇ ਨੇ, ਕਹਿੰਦੇ ਜਦੋਂ ਤੱਕ ਮੇਰਾ ਸਮਾਂ ਸੀਗਾ ਉਦੋਂ ਤੱਕ ਮੈਂ ਕੋਸ਼ਿਸ਼ ਕੀਤੀ ਕਿ ਪਿੰਡ ਦੀ ਜਿਹੜੀ ਨੁਹਾਰ ਸੁਧਰੇ। ਮਾਤਾ ਜੀ, ਕੀ ਹਾਲ ਨੇ? ਠੀਕ ਠਾਕ ਹੋ?
ਠੀਕ ਹੈ ਜੀ, ਜੋ ਘੜੀ ਨਿਕਲ ਜਾਂਦੀ ਠੀਕ ਆ।
ਇਸ ਪਿੰਡ 'ਚ ਰੌਣਕ ਕਿੰਨੀ ਹੁੰਦੀ ਸੀ?
ਰੌਣਕ ਤਾਂ ਵਾਹਵਾ ਸੀਗੀ ਪਹਿਲਾਂ।
ਹੂੰ।
ਰੌਣਕ ਵਾਹਵਾ ਸੀ।
ਹੂੰ।
ਚੰਗੀ ਰਾਤ ਨੂੰ ਚਾਰ ਭਾਈ ਬਹਿ ਜਾਂਦੇ, ਗੱਲਾਂ ਬਾਤਾਂ ਕਰਦੇ, ਰਾਤ ਨਿਬੜ ਜਾਂਦੀ ਸੀ।
ਅੱਛਾ।
ਹੁਣ ਆਪਣੇ ਆਪਣੇ ਚਲ ਗਏ, ਆਪਣੀ ਆਪਣੀ ਮਜਬੂਰੀਆਂ ਤੇ ਨਿਕਲ ਗਏ ਤੇ ਸਾਨੂੰ ਕੋਈ ਸਹੂਲਤ ਨਹੀਂ ਮਿਲੀ।
ਹੂੰ ਹੂੰ
ਨਾ ਅੱਖੇ ਬੱਖੇ ਜਾ ਕੇ ਗੁਜ਼ਾਰਾ ਕਰਦੇ ਆ।
ਕਿੰਨੇ ਕੁ ਮਾਤਾ ਜੀ ਘਰ ਸੀਗੇ ਇੱਥੇ ਵਸਦੇ?
ਇੱਥੇ ਘਰ ਤੁਸੀਂ ਖੋਲੇ ਦਿਖੇ, ਥ- ਇੱਥੇ ਤਾਂ ਲਾ ਕੇ ਥੱਲੇ ਤਾਂ ਘਰ ਹੀ ਘਰ ਦਿਖੇ ਦਿਖੇ ਬੱਟੇ ਬੁੱਟੇ ਪਏ।
ਹੂੰ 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 ਹਾਂ।
ਠੀਕ ਹੈ। ਹੁਣ ਤਾਂ ਦੋ ਤਿੰਨ ਹੀ ਆ। ਬਾਕੀ ਢਹਿ ਢੂ ਗਏ ਆ।
ਅੱਛਾ, ਕਿੰਨੇ ਕਿੰਨੇ ਕੁ ਸੀਗੇ ਜੀ ਪਰਿਵਾਰ 'ਚ?
ਪੱਚੀ ਕੁ ਘਰ ਸੀਗੇ।
ਅੱਛਾ, ਪੱਚੀ ਘਰ ਤਾਂ ਮੈਨੂੰ ਲੱਗਦਾ ਫਿਰ ਇਸ ਜਗ੍ਹਾ ਦੇ ਵਿੱਚ ਚਹਿਲ ਪਹਿਲ ਬਹੁਤ ਹੁੰਦੀ ਹੋਊ।
ਐ ਲੈਨ ਸੀਗੀ ਦੋਨੇ ਪਾਸੇ।
ਅੱਛਾ।
ਹਾਂ।
ਹੂੰ।
ਆਹ ਇੱਕ ਘਰ ਆ ਉੱਪਰ ਪਿਆ ਸੀਗਾ।
ਅੱਛਾ।
ਫਿਰ ਥੱਲੇ ਘਰ ਸੀਗੇ, ਆ ਦੋ ਘਰ ਸਾਡੇ ਇੱਥੇ ਸੀਗੇ।
ਹੂੰ।
ਜਿੱਦਾਂ ਜਿੱਦਾਂ ਪਰਿਵਾਰ ਵੱਧਦਾ ਗਿਆ, ਆਪਣਾ ਆਪਣਾ ਗੁਜ਼ਾਰਾ ਕਰਦੇ ਗਏ ਜੀ।
ਹਾਂ। ਹੂੰ ਹੂੰ
ਹੁਣ ਨਹੀਂ ਗੁਜ਼ਾਰਾ ਹੁੰਦਾ, ਹੁਣ ਆਪਣੇ ਆਪਣੇ ਦੁਨੀਆ ਚਲੀ ਗਈ ਆ।
ਹੂੰ ਹੂੰ ਅੱਛਾ, ਬਾਗ ਬੂਗ ਵੀ ਕਹਿੰਦੇ ਇੱਥੇ ਆ ਜਾਂਦਾ, ਉਹ ਵੀ ਖਤਰਾ ਪੂਰਾ।
ਹਾਂ। ਬਾਘ ਦੇਖੋ ਜੀ, ਆ ਵੀਹ ਕੁ ਦਿਨ ਹੋਏ ਤੇ ਇੱਥੇ ਸਾਡੇ ਕੁੱਤੇ ਨੂੰ ਪਿਆ ਬਾਘ।
ਅੱਛਾ।
ਇੱਥੇ ਬੈੱਡ ਲਾਇਆ ਸਾਹਮਣੇ, ਜੇ ਕੁੱਤਾ ਲੜਾਇਆ ਤਾਂ ਮੈਂ ਕਿਹਾ ਵੀ ਕੁੱਤਾ ਪਿਆ ਤੇ ਕੋਈ ਪਸ਼ੂ ਤਾਂ ਹੈ ਨੀਗਾ।
ਹੂੰ ਹੂੰ।
ਤਾਂ ਜੀ ਦੇਖਿਆ ਤਾਂ ਬਾਘ।
ਅੱਛਾ।
ਅਗਰ ਜੇ ਸੰਗਲੀ ਨਾ ਹੁੰਦੀ ਤਾਂ ਕੁੱਤਾ ਲੈ ਜਾਣਾ ਹਾਂ ਬਾਘ ਨੇ।
ਹੂੰ ਹੂੰ
ਮੈਂ ਉੱਠੀ ਟਾਰਚ ਮਾਰੀ, ਉਹ ਬਾਘ ਜਾਂਦਾ ਸੀਗਾ ਬਜਰੀ ਕੋਲ।
ਅੱਛਾ, ਇਹ ਤਾਂ ਫਿਰ ਖਤਰਾ ਹਰ ਸਮੇਂ ਹੀ ਹੈ ਇੱਥੇ।
ਖਤਰਾ ਬਹੁਤ ਖਤਰਾ, ਜਾਨਵਰ ਬੜਾ ਵੱਧ ਗਿਆ।
ਹੂੰ।
ਇੱਥੇ ਇੱਕ ਤਾਂ ਬਾਂਦਰ ਹੋ ਗਿਆ, ਸਾਂਭਰ ਹੋ ਗਿਆ, ਦੂਸਰਾ ਬਾਘ ਹੋ ਗਿਆ ਤਿਆਰ।
ਹੂੰ। ਹੂੰ। ਹੂੰ।
ਔਖਾ ਨਹੀਂ ਤਾਂ ਅੱਗੇ ਦਾਣ ਪਏ ਖਾਣੇ ਪੀਣ ਜੋਗੇ ਦਾਣੇ ਹੋ ਜਾਂਦੇ ਹੈ, ਟੱਬਰ ਦੋ ਮਹੀਨੇ ਕੱਢ ਲੈਂਦਾ ਸੀਗਾ।
ਹੂੰ ਹੂੰ। ਹੂੰ ਹੂੰ ਹੂੰ
ਹੁਣ ਔਖਾ, ਹੁਣ ਕੋ ਜੰਗਲ 'ਚ ਹੈ ਨਹੀਂ ਕੁਛ ਵੀ ਰਿਹਾ, ਘਰਾਂ ਦੇ ਆਲੇ ਦੁਆਲੇ ਜਾਨਵਰ ਘੁੰਮਦੇ ਆ।
ਹੂੰ।
ਤਾਂ ਅੱਗੇ ਜੰਗਲ 'ਚ ਬੜਾ ਕੁਛ, ਕਿੰਨੂ ਹੋ ਗਿਆ, ਕਾਂਗੂ ਹੋ ਗਿਆ, ਗਰਨਾ ਹੋ ਗਿਆ, ਤੇ ਜਾਨਵਰ ਜੰਗਲਾਂ 'ਚ ਰਹਿੰਦੇ ਹਾਂ।
ਹੂੰ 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 ਹੁਣ ਤੁਸੀਂ ਰਹਿ ਗਏ ਹੋ ਬਜ਼ੁਰਗ ਇੱਥੇ, ਉਹ ਵੀ ਮਜਬੂਰੀ ਹੈ ਹੁਣ ਵੀ ਜਾਣਾ ਪੈ ਰਿਹਾ।
ਹਾਂ, ਮਜਬੂਰੀ ਆ ਹੁਣ ਸਾਨੂੰ ਭਰਾ
ਛੱਡਣ ਨੂੰ ਦਿਲ ਨਹੀਂ ਕਰਦਾ ਹੋਊਗਾ ਆਪਣਾ ਘਰ। ਹੂੰ।
ਤੇ ਹੁਣ ਜਾਣਾ ਹੀ ਆ, ਚੱਲਦੀ ਨਹੀਂ ਤਾਂ।
ਜਾਣਾ ਹੀ ਆ, ਮੈਂ ਹੁਣ ਕੀ ਕਰਨਾ ਫਿਰ, ਜਦ ਹੁਣ ਸਾਡੀਆਂ ਚੱਲਦੀਆਂ ਨਹੀਂ ਗੀਆਂ, ਸਾਨੂੰ ਕੋਈ ਸਹੂਲਤ ਅੱਜ ਦਿਨ 'ਚ ਮਿਲੀ ਨਹੀਂ ਗੀ, ਤਾਂ ਹੁਣ ਜਾਣਾ ਹੀ ਆ।
ਹੂੰ। ਹਾਂ। ਹੂੰ। ਹੂੰ ਦਿਲ ਤਾਂ ਨਹੀਂ ਕਰਦਾ ਉਹ ਆਪਣਾ ਪ- ਪਰਿਵਾਰ ਕਈ ਸ- ਦਹਾਕਿਆਂ ਤੋਂ ਇੱਥੇ ਰਹਿ ਰਿਹਾ?
ਦੇਖੋ, ਦਿਲ ਤਾਂ ਕਰਦਾ।
ਹੂੰ।
ਹੁਣ ਦਸ ਵੀਹ ਦਿਨ ਜਾਂਦੇ, ਮੁੜ ਕੇ ਆ ਜਾਂਦੇ, ਵੀ ਚੱਲ ਜਾਣਾ ਪਿੰਡ ਨੂੰ।
ਅੱਛਾ ਜੀ।
ਹੁਣ ਇਹਨਾਂ ਆਏ ਨੂੰ ਸਾਨੂੰ ਅੱਜ ਦਸ ਕੁ ਦਿਨ ਹੋ ਗਏ ਇਹਨਾਂ।
ਹੂੰ।
ਜੇ ਜਾਓਗੇ ਫਿਰ ਪੈਰ 'ਚ ਕੋ ਜਾਣੇ, ਚਲੋ ਚਲੀਏ।
ਹੂੰ ਹੂੰ ਹੂੰ
ਪਰ ਹੁਣ ਅਸੀਂ ਆਪਣੀ ਮਜਬੂਰੀ ਨੂੰ ਨਿਕਲਣਾ ਵੀ ਸਾਨੂੰ ਸਹਾਰਾ ਹੈ ਨਹੀਂ ਕੋਈ ਵੀ।
ਹਾਂ ਹਾਂ ਹਾਂ
ਮੁਹੱਲੇ ਦੂਰ ਦੂਰ ਹੈਗੇ ਆ, ਜੇ ਰਾਤ ਬਰਾਤੇ ਬਿਮਾਰ ਹੋ ਜਾਈਏ ਅਸੀਂ ਕਿਹਨੂੰ ਆਵਾਜ਼ ਮਾਰਨੀ ਆ?
ਹੂੰ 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 ਗਿਆ ਮਾਤਾ ਜੀ, ਤਾਂ ਇਹ ਇਹ ਕੋਟ ਪਿੰਡ ਹੈਗਾ ਔਰ ਕੋਟ ਪਿੰਡ ਦੇ ਹਾਲਾਤ ਤੁਸੀਂ ਦੇਖੇ ਆ, ਪੱਚੀ ਪਰਿਵਾਰ ਇੱਥੋਂ ਛੱਡ ਕੇ ਆਪਣੇ ਘਰਾਂ ਨੂੰ ਜਾ ਚੁੱਕੇ ਨੇ ਔਰ ਆਖਰੀ ਪਰਿਵਾਰ ਇਸ ਪਿੰਡ ਦੇ ਵਿੱਚ ਜਿਹੜਾ ਅੱਜ ਹੈਗਾ ਉਹ ਵੀ ਤਿਆਰੀ ਦੇ ਵਿੱਚ ਹੈ।
ਔਖਾ।
ਦੋ ਚਾਰ ਪੰਜ ਦਿਨਾਂ ਦੇ ਵਿੱਚ ਕਹਿੰਦੇ ਅਸੀਂ ਵੀ ਇਸ ਪਿੰਡ ਨੂੰ ਛੱਡ ਕੇ ਬਾਹਰ ਜਾ ਰਹੇ ਹਾਂ। ਹਾਲਾਂਕਿ ਇਹ ਜਗ੍ਹਾ ਅਸੀਂ ਕਿਸੇ ਨੂੰ ਨਹੀਂ ਦੇਵਾਂਗੇ, ਜਦੋਂ ਦਿਲ ਕਰੇਗਾ ਅਸੀਂ ਇਸ ਜੰਮਣ ਜੰਮਣ ਭੂਮੀ ਦੇ ਉੱਤੇ ਆਵਾਂਗੇ, ਇੱਥੇ ਆ ਕੇ ਕੁਝ ਸਮਾਂ ਬਿਤਾ ਕੇ ਫਿਰ ਬਾਹਰ ਚਲੇ ਜਾਵਾਂਗੇ। ਪਰ ਹਾਲਾਤ ਇਹ ਨੇ, ਕਹਿੰਦੇ ਮਜਬੂਰੀਆਂ ਇਹ ਨੇ ਕਿ ਇੱਥੋਂ ਤੱਕ ਜੇ ਸਹੂਲਤਾਂ ਦੀ ਗੱਲ ਕਰੀਏ, ਸਹੂਲਤਾਂ ਤਾਂ ਸਰਕਾਰਾਂ ਨੇ ਨਹੀਂ ਦਿੱਤੀਆਂ, ਪਰ ਹੁਣ ਉਲਟਾ ਖਤਰਾ ਜਿਹੜਾ ਹੈ ਉਹ ਜਾਨਵਰਾਂ ਦਾ ਵੀ ਵੱਧ ਗਿਆ ਹੈ। ਬਾਘ ਕਹਿੰਦੇ ਸਾਡੇ ਘਰ ਤੱਕ ਆ ਗਿਆ ਹੈ, ਤਾਂ ਫਿਰ ਇੱਥੇ ਜੇ ਸਰਕਾਰ ਇੱਕ ਪਾਸੇ ਕੁਝ ਨਹੀਂ ਕਰ ਰਹੀ ਤਾਂ ਦੂਸਰੇ ਪਾਸੇ ਹੁਣ ਬਾਘ ਦਾ ਖਤਰਾ ਵੀ ਇਹਨਾਂ ਪਰਿਵਾਰਾਂ ਦੇ ਉੱਤੇ ਮੰਡਰਾ ਰਿਹਾ। ਤੇ ਇਹੀ ਸ਼ਾਇਦ ਕਾਰਨ ਹੈ ਕਿ ਅੱਜ ਸਹੂਲਤਾਂ ਤੋਂ ਸੱਖਣੇ ਇਹ ਲੋਕ ਆਪਣੇ ਘਰਾਂ ਨੂੰ, ਆਪੇ ਆਪਣੇ ਆਸ਼ਿਆਨਾਂ ਨੂੰ ਛੱਡ ਕੇ ਸ਼ਹਿਰਾਂ ਵੱਲ ਪ੍ਰਵਾਸ ਕਰ ਰਹੇ ਨੇ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।